ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਪਿਤਾ ਵੱਲੋਂ ਕੀਤਾ ਇਹ ਇੱਕ ਚੀਜ਼ ਦਾ ਦਾਨ ਔਲਾਦ ਨੂੰ ਬੜਾ ਹੀ ਜ਼ਿਆਦਾ ਫਲ ਦਿੰਦਾ ਹੈ। ਸੋ ਇਸ ਬਾਰੇ ਵਿਚਾਰ ਸਾਂਝਾ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਗੁਰੂ ਨਾਨਕ ਪਾਤਸ਼ਾਹ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ ਅਤੇ ਤੁਸੀਂ ਆਪਣੀ ਔਲਾਦ ਦੀ ਤਰੱਕੀ ਨੂੰ ਵੇਖ ਕੇ ਪ੍ਰਸੰਨ ਹੋ ਜਾਓ। ਕਹਿੰਦੇ ਇੱਕ ਵਾਰ ਇੱਕ ਨਗਰ ਦੇ ਵਿੱਚ ਇੱਕ ਮਨੁੱਖ ਰਿਹਾ ਕਰਦਾ ਸੀ। ਕਹਿੰਦੇ ਉਹਦੇ ਮਾਂ-ਪਿਓ ਨਹੀਂ ਸਨ ਹੈਗੇ। ਕਹਿੰਦੇ ਘਰ ਵਿੱਚ ਬੜਾ ਹੀ ਇਕੱਲਾ ਰਹਿੰਦਾ ਸੀ। ਕਹਿੰਦੇ ਉਹਨੇ ਰੋਜ਼ ਹੀ ਦਿਹਾੜੀ ਤੇ ਜਾਇਆ ਕਰਨਾ। ਉਥੋਂ ਕੁਝ ਸਮੇਂ ਬਾਅਦ ਜੋ ਵੀ ਉਸਨੂੰ ਸਿੱਕੇ ਮਿਲਿਆ ਕਰਨੇ, ਉਹਨੇ 6 ਸਿੱਕੇ ਆਉਂਦੇ ਆਉਂਦੇ ਰਾਹ ਵਿੱਚ ਲੋੜਵੰਦਾਂ ਨੂੰ ਦਾਨ ਕਰ ਦਿਆ ਕਰਨੇ ਤੇ 4 ਸਿੱਕੇ ਘਰ ਲਿਆ ਕੇ ਆਪਣਾ ਉਹਦੇ ਨਾਲ ਗੁਜ਼ਾਰਾ ਕਰ ਲਿਆ ਕਰਨਾ। ਕੁਝ ਬਚ ਵੀ ਜਾਇਆ ਕਰਨਾ ਤੇ ਘਰ ਵਿੱਚ ਇੱਕ ਉਸਨੇ ਘੜਾ ਰੱਖਿਆ ਹੋਇਆ ਸੀ, ਉਸ ਘੜੇ ਵਿੱਚ ਉਹ ਸਿੱਕੇ ਪਾ ਦਿਆ ਕਰਨੇ। ਕਹਿੰਦੇ ਐਵੇਂ ਹੀ ਉਸਦੀ ਜ਼ਿੰਦਗੀ ਦਾ ਨਿਰਵਾਹ ਹੋ ਰਿਹਾ ਸੀ। ਕਹਿੰਦੇ ਕੁਝ ਸਮਾਂ ਲੰਘਿਆ ਤੇ ਕਿਸੇ ਨੇ ਉਹਦਾ ਵਿਆਹ ਕਰ ਦਿੱਤਾ। ਕਹਿੰਦੇ ਪਰ ਉਹਨੇ ਅਜੇ ਇਹ ਇੱਕ ਨਿਯਮ ਨਹੀਂ ਸੀ ਛੱਡਿਆ। ਦਿਹਾੜੀ ਕਰਕੇ ਆਉਣੀ, 10 ਸਿੱਕੇ ਮਿਲਣੇ, ਰਾਹ ਵਿੱਚ 6 ਲੋਕਾਂ ਨੂੰ ਲੋੜਵੰਦਾਂ ਨੂੰ ਦਾਨ ਕਰ ਦਿਆ ਕਰਨੇ, 4 ਸਿੱਕੇ ਲਿਆ ਕੇ ਆਪਣੀ ਘਰਵਾਲੀ ਨੂੰ ਦੇ ਦਿਆ ਕਰਨੇ। ਉਹਨੇ ਉਸਦੇ ਨਾਲ ਘਰ ਦਾ ਗੁਜ਼ਾਰਾ ਕਰ ਲਿਆ ਕਰਨਾ, ਭਾਵੇਂ ਔਖਾ ਹੁੰਦਾ ਭਾਵੇਂ ਸੌਖਾ। ਉਹਦੀ ਪਤਨੀ ਨੇ ਵੀ ਕਦੇ ਇਸ ਗੱਲ ਦੀ ਸ਼ਿਕਾਇਤ ਨਾ ਕੀਤੀ। ਕਹਿੰਦੇ ਹੌਲੀ ਹੌਲੀ ਕੁਝ ਸਮਾਂ ਲੰਘਿਆ, ਉਹਨਾਂ ਦੇ ਘਰ 2 ਜੁੜਵਾਂ ਪੁੱਤਾਂ ਨੇ ਜਨਮ ਲਿਆ। ਕਹਿੰਦੇ ਹੁਣ ਉਹਦਾ ਟੱਬਰ ਵੱਡਾ ਹੋ ਗਿਆ ਸੀ। 4 ਸਿੱਕਿਆਂ ਦੇ ਨਾਲ ਘਰ ਦਾ ਗੁਜ਼ਾਰਾ ਬੜਾ ਔਖਾ ਚੱਲਦਾ ਸੀ। ਕਹਿੰਦੇ ਅਜੇ ਵੀ ਉਹਨੇ ਦਿਹਾੜੀ ਕਰਕੇ ਆਉਣਾ, 10 ਸਿੱਕੇ ਮਿਲਣੇ, 6 ਲੋੜਵੰਦਾਂ ਨੂੰ ਦੇ ਦਿਆ ਕਰਨੇ, 4 ਘਰ ਲੈ ਆਇਆ ਕਰਨੇ। ਕਹਿੰਦੇ ਹੌਲੀ ਹੌਲੀ ਉਹਦੇ ਜਵਾਕ ਜਦੋਂ ਸਮਝਦਾਰ ਹੋ ਗਏ ਤੇ ਉਹਨਾਂ ਨੇ ਮਾਂ ਤੋਂ ਪੁੱਛਿਆ ਕਰਨਾ ਕਿ ਪਿਤਾ ਜੀ ਐਵੇਂ ਕਿਉਂ ਕਰਦੇ ਹਨ? ਉਹਨੇ ਇੱਕ ਦਿਨ ਕਿਹਾ, ਜਦੋਂ ਆਪਾਂ ਦਾਨ ਪੁੰਨ ਕਰਦੇ ਹਾਂ ਨਾ, ਤਾਂ ਉਹ ਦਾਨ ਪੁੰਨ ਕਿਸੇ ਨਾ ਕਿਸੇ ਰੂਪ ਵਿੱਚ ਆਪਣੇ ਘਰ ਵਿੱਚ ਜ਼ਰੂਰ ਆਉਂਦਾ ਹੈ। ਉਹਨੇ ਕਿਹਾ, ਮਾਂ, ਆਪਾਂ ਦੇ ਵਿੱਚ ਜੇ ਇੰਨੀ ਗੁਰਬਤ ਨਹੀਂ ਹੈ ਤੇ ਜੀਵਨ ਕਿਵੇਂ ਬਤੀਤ ਕਰਾਂਗੇ, ਜਾਂ ਫਿਰ ਦਾਨ ਕਰਨ ਦੀ ਕੀ ਜ਼ਰੂਰਤ ਹੈ? ਉਹਨੇ ਕਿਹਾ, ਨਹੀਂ ਪੁੱਤ, ਜਦੋਂ ਹੋਰਾਂ ਦੀ ਮਦਦ ਕਰਦੇ ਆ ਨਾ, ਤਾਂ ਪਰਮਾਤਮਾ ਵੀ ਸਾਡੀ ਮਦਦ ਜ਼ਰੂਰ ਕਰਦੇ ਆ। ਹਰ ਵਾਰ ਮਾਂ ਨੇ ਇੱਦਾਂ ਹੀ ਆਪਣੇ ਬੱਚਿਆਂ ਨੂੰ ਕਹਿ ਕੇ ਚੁੱਪ ਕਰਾ ਦਿਆ ਕਰਨਾ। ਕਹਿੰਦੇ ਉਹਨਾਂ ਨੂੰ ਉਹਨਾਂ ਨੇ ਪੜ੍ਹਨ ਲਾ ਦਿੱਤਾ ਤੇ ਹੌਲੀ-ਹੌਲੀ ਦਿਨ ਲੰਘਣ ਲੱਗੇ। ਕਹਿੰਦੇ ਇੱਕ ਦਿਨ ਐਵੇਂ ਦਾ ਆਇਆ ਕਿ ਉਹਨਾਂ ਨੂੰ ਖਬਰ ਆਈ ਕਿ ਜਿੱਥੇ ਅੱਜ ਦਿਹਾੜੀ ਕਰਦੇ ਕਰਦੇ ਉਹਦਾ ਘਰ ਵਾਲਾ ਅਕਾਲ ਚਲਾਣੇ ਕਰ ਗਿਆ। ਕਹਿੰਦੇ ਹੁਣ ਤਾਂ ਜਿਵੇਂ ਉਹਨਾਂ ਦੇ ਘਰ ਵਿੱਚ ਬਿਜਲੀ ਹੀ ਡਿੱਗ ਗਈ ਹੋਵੇ। ਕਹਿੰਦੇ ਦੁੱਖ ਦੇ ਨਾਲ ਉਹ ਬੜੇ ਜ਼ਿਆਦਾ ਪਰੇਸ਼ਾਨ, ਕਿਉਂਕਿ ਇੱਕੋ ਜਾਣਾ ਹੀ ਕਮਾਉਂਦਾ ਸੀ ਤੇ ਬਾਕੀ ਸਾਰੇ ਤਾਂ ਖਾਣ ਵਾਲੇ ਸੀ। ਕਹਿੰਦੇ ਜਦੋਂ ਇੱਦਾਂ ਸਾਰਾ ਕੁਝ ਵਾਪਰਿਆ ਤੇ ਉਹ ਅਗਲੇ ਦਿਨ ਕੁਝ ਦਿਨ ਲੰਘੇ ਤੇ ਕੁਝ ਧਨ ਰਾਸ਼ੀ ਜਿਹੜੀ ਘਰ ਵਿੱਚ ਪਈ ਸੀ ਜਦੋਂ ਘਰ ਵੀ ਕੁਝ ਨਾ ਸੀ ਤੇ ਕਹਿੰਦੇ ਬੱਚਿਆਂ ਨੇ ਵੀ ਕਿਹਾ, ਮਾਂ, ਆਪਣੇ ਪਿਤਾ ਜੀ ਜਿਹੜੇ ਸਾਡੇ ਉਹ ਕਿੱਥੇ ਚਲੇ ਗਏ ਹਨ? ਉਹਨੇ ਕਿਹਾ ਕਿ ਫਲਾਣੀ ਥਾਂ ਤੇ ਇੱਕ ਸੰਤ ਫਕੀਰ ਜੀ ਰਹਿੰਦੇ ਹਨ, ਉਹਨਾਂ ਦੇ ਕੋਲ ਚੱਲਦੇ ਹਾਂ। ਮਾਂ ਨੇ ਉਹਨਾਂ ਨੂੰ ਐਵੇਂ ਹੀ ਕਹਿ ਦਿੱਤਾ ਕਿ ਪਿਤਾ ਜੀ ਵੀ ਤੁਹਾਡੇ ਉਹਨਾਂ ਦੇ ਕੋਲ ਚਲੇ ਗਏ ਹਨ। ਹੁਣ ਜਵਾਕਾਂ ਨੇ ਉਹ ਗੱਲ ਦਿਲ ਤੇ ਲਾ ਲਈ। ਕਹਿੰਦੇ ਜਵਾਕ ਹੈ ਤਾਂ ਕੋਈ 16-17 ਵਰ੍ਹਿਆਂ ਦੇ ਸਨ, ਪਰ ਫਿਰ ਵੀ ਕਹਿੰਦੇ ਉਹਨਾਂ ਨੂੰ ਇਸ ਚੀਜ਼ ਦਾ ਸ਼ਾਇਦ ਅਨੁਮਾਨ ਨਹੀਂ ਸੀ। ਮਾਂ ਨੇ ਕਿਹਾ ਕਿ ਫਲਾਣੀ ਥਾਂ ਤੇ ਸੰਤ ਫਕੀਰ ਰਹਿੰਦੇ ਹਨ ਤੇ ਉਹ ਉੱਥੇ ਚਲੇ ਗਏ ਹਨ। ਕਹਿੰਦੇ ਅਗਲੀ ਸਵੇਰ ਹੋਈ, ਮਾਂ ਨੇ ਉੱਠ ਕੇ ਵੇਖਿਆ ਪੁੱਤ ਉੱਥੇ ਨਹੀਂ ਸਨ। ਉਹਨਾਂ ਨੂੰ ਲੱਗਾ ਸ਼ਾਇਦ ਆਸ-ਪਾਸ ਕੋਈ ਕੰਮਕਾਰ ਜਾਂ ਫਿਰ ਕਹਿੰਦੇ ਪੜ੍ਹਾਈ ਲਈ ਚਲੇ ਗਏ ਹੋਣਗੇ। ਕਹਿੰਦੇ ਉਹ ਘਰ ਤੋਂ ਤੁਰਦੇ ਤੁਰਦੇ ਇੱਕ ਜੰਗਲ ਦੇ ਨਜ਼ਦੀਕ ਪਹੁੰਚਦੇ ਹਨ। ਜੰਗਲ ਦੇ ਬਾਹਰ ਇੱਕ ਵੱਡਾ ਪਿੱਪਲ ਦਾ ਰੁੱਖ ਹੁੰਦਾ ਹੈ। ਉਹਦੇ ਹੇਠਾਂ ਆਰਾਮ ਕਰਨ ਲਈ ਬੈਠ ਜਾਂਦੇ ਹਨ। ਕਹਿੰਦੇ ਜਿਵੇਂ ਜਿਵੇਂ ਪੁੱਛੀ ਜਾਂਦੇ ਹਨ ਤੇ ਸਾਰੇ ਜਾਣੇ ਦੱਸੀ ਜਾਂਦੇ ਹਨ, ਫਲਾਣੀ ਥਾਂ ਤੇ ਇੱਕ ਸੰਤ ਫਕੀਰ ਬੈਠਦਾ ਹੈ, ਉਹ ਸਾਰੀ ਗੱਲਬਾਤ ਜਿਹੜੀ ਹੈ ਉਹਦੇ ਕੋਲ ਤੁਹਾਨੂੰ ਬੜੀ ਹੀ ਸ਼ਕਤੀਸ਼ਾਲੀ ਗੱਲ ਪਤਾ ਲੱਗ ਜਾਵੇਗੀ। ਉਹ ਜੋ ਵੀ ਪੁੱਛਦੇ ਉਹ ਦੱਸ ਦਿੰਦੇ ਹਨ। ਹੁਣ ਉਹਨਾਂ ਨੂੰ ਲੱਗਾ ਕਿ ਸ਼ਾਇਦ ਉਹਨਾਂ ਦੇ ਪਿਤਾ ਵੀ ਉੱਥੇ ਜਾ ਕੇ ਹੀ ਬੈਠੇ ਹੋਣ ਤੇ ਉਹਨਾਂ ਨੂੰ ਲੈ ਆਉਂਦੇ ਹਨ। ਕਹਿੰਦੇ ਜਦੋਂ ਉਹ ਪਿੱਪਲ ਦੇ ਰੁੱਖ ਦੇ ਥੱਲੇ ਆਰਾਮ ਕਰਨ ਲੱਗੇ, ਜਦੋਂ ਉੱਥੋਂ ਉੱਠ ਕੇ ਜਾਣ ਲੱਗੇ ਤਾਂ ਪਿੱਪਲ ਬੋਲ ਪਿਆ। ਕਹਿੰਦੇ ਉਹ ਬੜੇ ਹੀ ਹੈਰਾਨ ਹੋਏ ਕਿ ਰੁੱਖ ਵੀ ਗੱਲਾਂ ਕਰਦੇ ਹਨ। ਇੰਨੇ ਨੂੰ ਉਹਨਾਂ ਨੇ ਪੁੱਛਿਆ ਕਿ ਇੰਨੇ ਸੰਘਣੇ ਜੰਗਲ ਵਿੱਚ ਅੱਜ ਤੱਕ ਕੋਈ ਨਹੀਂ ਆਇਆ, ਤੁਸੀਂ ਇੱਥੇ ਕਿਵੇਂ ਆਏ ਹੋ? ਉਹਨਾਂ ਸਾਰੀ ਗੱਲ ਦੱਸੀ ਕਿ ਐਵੇਂ ਸਾਡੇ ਪਿਤਾ ਜੀ ਅਕਾਲ ਚਲਾਣੇ ਕਰਕੇ ਤੇ ਸਾਡੀ ਮਾਂ ਸਾਨੂੰ ਕਹਿੰਦੀ ਹੈ ਕਿ ਸੰਤ ਫਕੀਰ ਜੀ ਦੇ ਕੋਲ ਰਹਿੰਦੇ ਹਨ, ਉੱਥੇ ਜ਼ਰੂਰ ਜਾਣਾ ਹੈ। ਬੱਚੇ ਕਹਿੰਦੇ ਕਿ ਅਸੀਂ ਇਹ ਸੋਚਿਆ ਸੀ, ਅਸੀਂ ਉੱਥੋਂ ਉਹਨਾਂ ਨੂੰ ਲੈਣ ਚੱਲੇ ਹਾਂ। ਉਹਨੇ ਕਿਹਾ ਠੀਕ ਹੈ, ਜੇਕਰ ਇਹ ਇੰਨੀ ਕਰਨੀ ਵਾਲੇ, ਇੰਨੇ ਤਾਕਤਵਰ, ਇੰਨੇ ਸ਼ਕਤੀਸ਼ਾਲੀ ਸੰਤ ਫਕੀਰ ਹਨ ਤਾਂ ਮੇਰੇ ਇੱਕ ਸਵਾਲ ਦਾ ਵੀ ਜ਼ਰੂਰ ਜਵਾਬ ਲੈ ਕੇ ਆਇਓ। ਉਹਨਾਂ ਕਿਹਾ ਜੀ ਦੱਸੋ, ਅਸੀਂ ਵੀ ਤੁਹਾਡੀ ਗੱਲ ਪੁੱਛ ਲਵਾਂਗੇ। ਕਹਿੰਦੇ ਵੇਖੋ ਮੈਂ ਕਿੰਨਾ ਵੱਡਾ ਹਾਂ। ਕਹਿੰਦਾ ਮੇਰਾ ਵੀ ਇੱਕ ਪੱਤਾ ਥੱਲੇ ਧਰਤ ਤੇ ਨਹੀਂ ਡਿੱਗਦਾ, ਮੇਰੀਆਂ ਟਾਹਣੀਆਂ ਕਦੇ ਨਹੀਂ ਸੁੱਕਦੀਆਂ, ਕਿੰਨੇ ਸਾਲਾਂ ਤੋਂ ਮੈਂ ਏਦਾਂ ਹੀ ਖੜ੍ਹਾ ਹਾਂ। ਤੇ ਕਹਿੰਦੇ ਮੈਂ ਐਵੇਂ ਦੇ ਮਾੜੇ ਕਰਮ ਕੀ ਕੀਤੇ ਨੇ ਕਿ ਮੈਨੂੰ ਇਹ ਜੂਨ ਤੋਂ ਛੁਟਕਾਰਾ ਹੀ ਨਹੀਂ ਮਿਲ ਰਿਹਾ, ਇਸ ਪਿੱਛੇ ਕਾਰਨ ਕੀ ਹੈ? ਉਹਨਾਂ ਕਿਹਾ ਜੀ ਕੋਈ ਨਾ, ਆਪਣਾ ਕੰਮ ਪੁੱਛਣ ਤੋਂ ਬਾਅਦ ਤੁਹਾਡੀ ਵੀ ਗੱਲ ਪੁੱਛ ਕੇ ਆਵਾਂਗੇ। ਇੰਨਾ ਕਹਿ ਕੇ ਉੱਥੋਂ ਚਲੇ ਗਏ। ਹੁਣ ਅੱਗੇ ਤੁਰਦੇ ਤੁਰਦੇ ਜਦੋਂ ਜੰਗਲ ਦੇ ਵਿੱਚ ਜਾਂਦੇ ਹਨ ਤੇ ਤੁਰਦੇ ਤੁਰਦੇ ਰਾਹ ਵਿੱਚ ਇੱਕ ਬੜਾ ਵੱਡਾ ਸੱਪ ਆ ਜਾਂਦਾ ਹੈ। ਕਹਿੰਦੇ ਉਹਨੇ ਕੁੰਡਲੀ ਮਾਰ ਕੇ ਬੈਠਿਆ ਸੀ ਤੇ ਕਹਿੰਦੇ ਰੁੱਖ ਦੇ ਬਰਾਬਰ ਬੈਠਾ ਹੋਇਆ ਸੀ। ਕਹਿੰਦੇ ਉਹਨੂੰ ਵੇਖ ਕੇ ਦੋਵੇਂ ਜਾਣੇ ਡਰ ਜਾਂਦੇ ਹਨ ਤੇ ਭੱਜਣ ਲੱਗਦੇ ਹਨ। ਉਹ ਸੱਪ ਜਦੋਂ ਬੋਲਦਾ ਹੈ, ਉਹ ਭਲਿਓ ਪੁਰਖੋ ਰੁਕ ਜਾਓ ਬੱਚਿਓ। ਜਦੋਂ ਐਵੇਂ ਆਵਾਜ਼ ਸੁਣੀ ਉਹ ਹੋਰ ਜ਼ਿਆਦਾ ਸਹਿਮ ਗਏ ਕਿ ਸੱਪ ਵੀ ਸਾਡੇ ਵਾਂਗੂ ਗੱਲਾਂ ਕਰਦਾ ਪਿਆ ਹੈ।
ਉਹਨੇ ਕੋਲ ਆਵਾਜ਼ ਆਈ। ਉਹਨੇ ਕਿਹਾ, ਡਰੋ ਨਾ। ਉਹਨੇ ਪੁੱਛਿਆ ਕਿ ਇੰਨੇ ਸੰਘਣੇ ਜੰਗਲ 'ਚ ਤੁਸੀਂ ਕੀ ਕਰਦੇ ਪਏ ਹੋ? ਉਹਨਾਂ ਸਾਰੀ ਗੱਲਬਾਤ ਦੱਸੀ ਕਿ ਪਿਤਾ ਅਕਾਲ ਚਲਾਣੇ ਕਰ ਗਏ ਹਨ ਤੇ ਸਾਡੇ ਘਰ ਦਾ ਇੱਕੋ ਇੱਕ ਮੈਂਬਰ ਸੀ ਜਿਹੜਾ ਕੰਮਕਾਰ ਕਰਦਾ ਸੀ ਤੇ ਅਸੀਂ ਉਹਨਾਂ ਨੂੰ ਸੰਤ ਫਕੀਰ ਜੀ ਦੇ ਕੋਲੋਂ ਫਲਾਣੀ ਜਗ੍ਹਾ ਤੋਂ ਲੈਣ ਚੱਲੇ ਹਾਂ। ਫਿਰ ਸੱਪ ਨੇ ਕਿਹਾ, ਸੰਤ ਫਕੀਰ ਦੇ ਕੋਲੋਂ ਮੇਰੇ ਵੀ ਇੱਕ ਸਵਾਲ ਦਾ ਜਵਾਬ ਲੈ ਕੇ ਆਇਓ। ਕਹਿੰਦੇ, ਤੁਸੀਂ ਮੇਰਾ ਆਕਾਰ ਤਾਂ ਵੇਖ ਹੀ ਲਿਆ ਹੋਵੇਗਾ, ਮੈਂ ਇੰਨਾ ਵੱਡਾ, ਮੈਂ ਤੁਰ ਫਿਰ ਵੀ ਨਹੀਂ ਸਕਦਾ। ਮੈਂ ਕੀ ਮਾੜਾ ਕਰਮ ਕੀਤਾ ਕਿ ਮੈਨੂੰ ਕਿਹੜੀ ਸਜ਼ਾ ਮਿਲ ਗਈ ਹੈ? ਇੰਨਾ ਵੱਡਾ ਹੋਣ ਦੇ ਬਾਵਜੂਦ ਵੀ ਮੈਂ ਤੁਰ ਨਹੀਂ ਸਕਦਾ ਤੇ ਇੱਕੇ ਹੀ ਥਾਂ ਤੇ ਬੈਠਾ ਹੋਇਆ ਹਾਂ। ਉਹਨੇ ਕਿਹਾ, ਜੀ ਜ਼ਰੂਰ। ਉਸ ਤੋਂ ਰਾਹ ਪੁੱਛਿਆ ਤੇ ਉਹ ਇੱਧਰੋਂ ਸਿੱਧੇ ਹੀ ਚਲੇ ਗਏ। ਹੁਣ ਤੁਰਦੇ ਤੁਰਦੇ ਇੱਕ ਨਗਰ ਆ ਗਿਆ। ਉਹ ਜਦੋਂ ਨਗਰ ਦੀ ਸ਼ੁਰੂਆਤ ਵਿੱਚ ਹੀ ਵੇਖਦੇ ਹਨ ਕਿ ਬੜੇ ਸਾਰੇ ਮਨੁੱਖ ਕਹਿੰਦੇ ਉਸ ਚੀਜ਼ ਨੂੰ ਥੱਲੋਂ ਉੱਥੇ ਇੱਕ ਸ਼ਾਹੂਕਾਰ ਬੜਾ ਹੀ ਸੋਹਣਾ ਮੰਜਾ ਡਾਹ ਕੇ ਬੈਠਾ ਹੋਇਆ ਸੀ। ਹੁਣ ਇਹ ਥੱਕ ਹਾਰ ਗਏ ਸਨ। ਇੱਕ ਥਾਂ ਤੇ ਉਹ ਬੈਠੇ ਤੇ ਆਰਾਮ ਕਰਨ ਲੱਗੇ। ਕਹਿੰਦੇ ਗੱਲਾਂ ਬਾਤਾਂ ਕਰਦੇ ਕਰਦੇ ਸ਼ਾਹੂਕਾਰ ਨੇ ਵੀ ਪੁੱਛਿਆ, ਤੁਸੀਂ ਕੌਣ ਹੋ ਤੇ ਕਿੱਥੇ ਚੱਲੇ ਹੋ? ਉਹਨਾਂ ਸਾਰੀ ਗੱਲਬਾਤ ਦੱਸੀ ਕਿ ਅਸੀਂ ਫਲਾਣੇ ਨਗਰ ਤੋਂ ਆਏ ਹਾਂ। ਸਾਡਾ ਪਿਤਾ ਦਿਹਾੜੀ ਕਰਦਾ ਸੀ। ਉਹ ਰੋਜ਼ 10 ਸਿੱਕੇ ਕਮਾਉਂਦਾ ਸੀ, 6 ਸਿੱਕਿਆਂ ਦਾ ਦਾਨ ਪੁੰਨ ਕਰਦਾ ਸੀ, 4 ਨਾਲ ਘਰ ਦਾ ਗੁਜ਼ਾਰਾ ਚੱਲਦਾ ਸੀ। ਅਸੀਂ ਪੜ੍ਹਦੇ ਹਾਂ, ਮਾਂ ਘਰ ਦਾ ਕੰਮ ਕਰਦੀ ਹੈ। ਹੁਣ ਮੇਰੇ ਪਿਤਾ ਜੀ ਅਕਾਲ ਚਲਾਣੇ ਕਰ ਗਏ ਹਨ, ਇਸ ਕਰਕੇ ਸਾਰੇ ਜਾਣੇ ਕਹਿੰਦੇ ਕਿ ਅਕਾਲ ਚਲਾਣਾ ਕਰਕੇ ਉਹ ਫਲਾਣੀ ਥਾਂ ਤੇ ਸੰਤ ਫਕੀਰ ਜੀ ਦੇ ਕੋਲ ਰਹਿੰਦੇ ਹਨ। ਅਸੀਂ ਉੱਥੇ ਆਪਣੇ ਪਿਤਾ ਜੀ ਨੂੰ ਲੈਣ ਚੱਲੇ ਹਾਂ। ਕਹਿੰਦੇ ਕਿ ਸੰਤ ਫਕੀਰ ਜੀ ਦੇ ਕੋਲ ਹਰ ਗੱਲ ਦਾ ਜਵਾਬ ਹੈ, ਇਸ ਲਈ ਉਹਨਾਂ ਦੇ ਕੋਲੋਂ ਅਸੀਂ ਜਵਾਬ ਮੰਗਣ ਚੱਲੇ ਹਾਂ। ਕਹਿੰਦੇ ਕਿ ਆਉਂਦੇ ਜਾਂਦੇ ਰਾਹਗੀਰਾਂ ਦੇ ਲਈ ਬੜੇ ਲੰਮੇ ਅਰਸੇ ਤੋਂ ਇਸ ਨੇ ਖੂਹ ਪਟਵਾਇਆ ਹੋਇਆ ਸੀ, ਪਰ ਅਜੇ ਤੱਕ ਇਸ ਵਿੱਚੋਂ ਪਾਣੀ ਨਹੀਂ ਸੀ ਆਉਂਦਾ ਪਿਆ। ਤੇ ਉਹ ਜਿਹੜਾ ਸ਼ਾਹੂਕਾਰ ਸੀ ਕਹਿੰਦਾ ਕਿ ਮੈਂ ਤਾਂ ਲੋਕਾਂ ਦਾ ਭਲਾ ਹੀ ਸੋਚਦਾ ਹਾਂ, ਪਰ ਮੇਰਾ ਕਿਹੜਾ ਐਸਾ ਮਾੜਾ ਕਰਮ ਅੱਗੇ ਆ ਗਿਆ ਕਿ ਜਿਸ ਦੇ ਕਾਰਨ ਖੂਹ ਵਿੱਚ ਪਾਣੀ ਨਹੀਂ ਆਉਂਦਾ। ਤੁਸੀਂ ਮੇਰੀ ਇਸ ਗੱਲ ਦਾ ਜਵਾਬ ਵੀ ਪੁੱਛ ਕੇ ਆਇਓ। ਅਸੀਂ ਸੁਣਿਆ ਕਿ ਇੱਥੋਂ ਅੱਗੇ ਇੱਕ ਦਰਿਆ ਆਵੇਗਾ, ਉਸ ਤੋਂ ਅੱਗੇ ਸੰਤ ਫਕੀਰ ਜੀ ਹਨ। ਕਹਿੰਦੇ ਕਿ ਠੀਕ ਹੈ। ਹੁਣ ਤੁਰਦੇ ਤੁਰਦੇ ਵੇਖਦੇ ਹਨ ਕਿ ਅੱਗੇ ਦਰਿਆ ਆ ਜਾਂਦਾ ਹੈ। ਉੱਥੇ ਕੋਈ ਕਿਸ਼ਤੀ ਨਹੀਂ ਹੁੰਦੀ, ਕੋਈ ਕੁਝ ਨਹੀਂ ਹੁੰਦਾ। ਪਾਣੀ ਦੀਆਂ ਲਹਿਰਾਂ ਜਿਹੜੀਆਂ ਹਨ ਘੱਟ ਹੁੰਦੀਆਂ ਹਨ। ਇੱਕ ਦੂਜੇ ਦਾ ਹੱਥ ਫੜ ਕੇ, ਇੱਕ ਲੱਕੜ ਦਾ ਟੁਕੜਾ ਫੜ ਕੇ ਅੱਗੇ ਅੱਗੇ ਵਧੀ ਜਾਂਦੇ ਹਨ। ਜਿਵੇਂ ਦਰਿਆ ਦੇ ਨੇੜੇ ਪਹੁੰਚਦੇ ਹਨ, ਇੱਕ ਮੱਛੀ ਉਹਨਾਂ ਦੇ ਪੈਰ ਨਾਲ ਟਕਰਾ ਜਾਂਦੀ ਹੈ। ਇੱਕ ਮੱਛੀ ਉੱਥੇ ਆ ਕੇ ਕਹਿੰਦੀ, ਭਲੇ ਪੁਰਖੋ ਡਰੋ ਨਾ, ਤੁਸੀਂ ਕੋਈ ਕਿਸ਼ਤੀ ਹੀ ਲੈ ਲੈਂਦੇ, ਉਹਦੇ ਵਿੱਚ ਬੈਠ ਕੇ ਦਰਿਆ ਨੂੰ ਪਾਰ ਕਰ ਲੈਂਦੇ।
ਪੈਦਲ ਕਿਉਂ ਜਾ ਰਹੇ ਹੋ? ਤੁਹਾਨੂੰ ਕੋਈ ਕਿਸ਼ਤੀ ਜਾਂ ਬੇੜੀ ਨਹੀਂ ਲੱਭੀ? ਤੇ ਉਸਨੇ ਕਿਹਾ ਕਿ ਨਹੀਂ, ਸਾਨੂੰ ਕੁਝ ਨਹੀਂ ਲੱਭਾ, ਇਸ ਲਈ ਅਸੀਂ ਪੈਦਲ ਹੀ ਸਫ਼ਰ ਤੈਅ ਕਰ ਰਹੇ ਹਾਂ। ਉਹਨੇ ਕਿਹਾ ਕਿ ਐਸੀ ਕੀ ਤੁਹਾਡੀ ਮਜਬੂਰੀ ਹੈ ਕਿ ਤੁਸੀਂ ਇੱਦਾਂ ਹੀ ਜਾ ਰਹੇ ਹੋ? ਮੱਛੀ ਨੇ ਜਦੋਂ ਗੱਲ ਸੁਣੀ ਤੇ ਸੰਤ ਫਕੀਰ ਜੀ ਦੇ ਬਾਰੇ ਉਸਨੇ ਜਵਾਬ ਦਿੰਦਿਆਂ ਹੋਏ ਕਿਹਾ ਕਿ ਤੁਸੀਂ ਮੇਰੇ ਇੱਕ ਸਵਾਲ ਦਾ ਜਵਾਬ ਲੈ ਕੇ ਆਇਓ ਕਿ ਮੇਰੀਆਂ ਕਿੰਨੀਆਂ 7 ਪੀੜ੍ਹੀਆਂ ਹੋ ਗਈਆਂ ਹਨ, ਮੈਂ ਇਸੇ ਹੀ ਨਹਿਰ ਵਿੱਚ ਭਟਕਦੀ ਪਈ ਹਾਂ, ਇਸੇ ਥਾਂ 'ਤੇ ਆਈ ਜਾ ਰਹੀ ਹਾਂ, ਮੈਂ ਬੜੀ ਦੁਖੀ ਹਾਂ। ਮੈਂ ਇਸ ਤੋਂ ਵੱਡਾ ਮਾੜਾ ਕਰਮ ਕੀ ਕਰ ਦਿੱਤਾ ਕਿ ਮੇਰਾ ਪਾਣੀ 'ਚੋਂ ਖਹਿੜਾ ਨਹੀਂ ਛੁੱਟ ਰਿਹਾ, ਮੇਰੀ ਜੂਨ ਬੜੀ ਹੀ ਮਾੜੀ ਹੈ। ਤੇ ਕਹਿੰਦੇ ਕਿ ਇੱਦਾਂ ਹੀ ਉਹ ਮਛਲੀ ਦੇ ਨਾਲ ਗੱਲਾਂ ਬਾਤਾਂ ਕਰਦੇ ਦਰਿਆ ਦੇ ਪਾਸੇ ਜਾ ਲੱਗੇ। ਅੱਗੇ ਜਾ ਕੇ ਵੇਖਿਆ ਦਰਿਆ ਦੇ ਕੰਢੇ ਇੱਕ ਮਨੁੱਖ ਜਿਹੜਾ ਸੀ ਉਹ ਲੰਮੇ ਪਿਆ ਹੁੰਦਾ ਹੈ, ਉਹਦਾ ਜਿਹੜਾ ਸਰੀਰ ਪਿਆ ਹੁੰਦਾ ਹੈ ਉਹ ਅਕਾਲ ਚਲਾਣੇ ਕੀਤਾ ਹੁੰਦਾ ਹੈ। ਉਹ ਥੋੜ੍ਹੀ ਦੇਰ ਵੇਖਦੇ ਹਨ ਤੇ ਅੱਗੇ ਟੱਪ ਜਾਂਦੇ ਹਨ। ਕਹਿੰਦੇ ਜਿਵੇਂ ਅੱਗੇ ਜਾਂਦੇ ਹਨ ਤੇ ਮ੍ਰਿਤਕ ਸਰੀਰ ਜ਼ੋਰ-ਜ਼ੋਰ ਦੀ ਚੀਕਾਂ ਮਾਰਨ ਲੱਗ ਜਾਂਦਾ ਹੈ, ਆਵਾਜ਼ਾਂ ਮਾਰਨ ਲੱਗ ਜਾਂਦਾ ਹੈ। ਉਹ ਵੇਖ ਕੇ ਹੈਰਾਨ ਹੋ ਜਾਂਦੇ ਹਨ ਕਿ ਉਹਨਾਂ ਨੂੰ ਉਹ ਸਰੀਰ ਕਿਵੇਂ ਬੁਲਾ ਰਿਹਾ ਹੈ। ਉਹ ਕਹਿੰਦੇ ਕਿ ਜਿਹੜੇ ਅਕਾਲ ਚਲਾਣੇ ਕਰਕੇ ਹੋ ਤੁਸੀਂ, ਪਰ ਫਿਰ ਵੀ ਤੁਹਾਡੀ ਆਵਾਜ਼ ਸਾਨੂੰ ਸੁਣਾਈ ਦੇ ਰਹੀ ਹੈ, ਇਹ ਐਸਾ ਕਿਉਂ? ਉਹਨੇ ਕਿਹਾ, ਵੇਖੋ ਬੱਚਿਓ, ਮੇਰਾ ਸਰੀਰ ਦਾ ਤਾਂ ਪਤਾ ਨਹੀਂ ਕਦੋਂ ਦਾ ਇੱਥੇ ਪਿਆ ਹੈ, ਪਾਣੀ ਦੀ ਛੱਲ ਆਉਂਦੀ ਹੈ, ਵਹਾ ਕੇ ਮੈਨੂੰ ਲੈ ਜਾਂਦੀ ਹੈ। ਇਹ ਦਰਿਆ ਦੇ ਅੰਦਰ ਮੈਂ ਕਿੰਨੀ ਦੇਰ ਦਾ ਰਹਿੰਦਾ ਹਾਂ, ਫਿਰ ਕੋਈ ਛੱਲ ਆਉਂਦੀ ਹੈ, ਮੇਰੇ ਸਰੀਰ ਨੂੰ ਫਿਰ ਵਹਾ ਕੇ ਲੈ ਜਾਂਦੀ ਹੈ। ਮੈਂ ਇੱਥੇ ਪਿਆ ਪਿਆ ਹੀ ਸੜ ਰਿਹਾ ਹਾਂ, ਪਾਣੀ ਮੇਰੇ ਸਰੀਰ ਨੂੰ ਗਾਲ ਰਿਹਾ ਹੈ। ਜਿਵੇਂ ਤਿਵੇਂ ਮੈਂ ਇੱਥੇ ਬੈਠਾ ਹੋਇਆ ਹਾਂ। ਮੈਂ ਜਾਣਨਾ ਚਾਹੁੰਦਾ ਕਿ ਐਸਾ ਮਾੜਾ ਕਰਮ ਮੈਂ ਕੀ ਕੀਤਾ ਜਿਸ ਦੇ ਸਦਕਾ ਮੈਨੂੰ ਏਡੀ ਵੱਡੀ ਜੂਨ ਭੈੜੀ ਮਿਲ ਚੁੱਕੀ ਹੈ। ਮੇਰੇ ਇਸ ਗੱਲ ਦਾ ਜਵਾਬ ਵੀ ਸੰਤ ਫਕੀਰ ਨੂੰ ਪੁੱਛ ਕੇ ਆਇਓ। ਉਹਨੇ ਪੁੱਛਿਆ ਕਿ ਇੱਥੇ ਸੰਤ ਫਕੀਰ ਰਹਿੰਦੇ ਹਨ? ਉਹਨੇ ਕਿਹਾ, ਹਾਂ, ਮੈਂ ਵੀ ਸੁਣਿਆ ਹੈ ਕਿ ਇੱਥੋਂ ਅੱਗੇ ਇੱਕ ਸੰਤ ਫਕੀਰ ਰਹਿੰਦੇ ਹਨ, ਸਭ ਦੇ ਮਨ ਦੀਆਂ ਜਾਣਨ ਵਾਲੇ ਹਨ, ਹਰ ਇੱਕ ਸਵਾਲ ਦਾ ਜਵਾਬ ਦਿੰਦੇ ਹਨ। ਉਹਨਾਂ ਨੇ ਥਾਂ ਟਿਕਾਣਾ ਦੱਸ ਦਿੱਤਾ ਤੇ ਤੁਰਦਿਆਂ ਤੁਰਦਿਆਂ ਸ਼ਾਮ ਹੋ ਗਈ। ਕਹਿੰਦੇ ਕਿ ਜਦੋਂ ਉਹ ਸੰਤ ਫਕੀਰ ਜੀ ਦੇ ਕੋਲ ਪਹੁੰਚੇ ਤੇ ਉੱਥੇ ਬੈਠ ਗਏ। ਉਹਨਾਂ ਸਭ ਤੋਂ ਪਹਿਲਾਂ ਜਾ ਕੇ ਨਮਸਕਾਰ ਕੀਤੀ। ਜਦੋਂ ਨਮਸਕਾਰ ਕੀਤੀ ਤਾਂ ਸੰਤ ਫਕੀਰ ਜੀ ਨੇ ਆਉਣ ਦਾ ਕਾਰਨ ਪੁੱਛਿਆ। ਉਹਨਾਂ ਦੱਸਿਆ ਜੀ, ਕਹਿੰਦੇ ਅਸੀਂ ਘਰ 'ਚ 4 ਜੀ, ਮੇਰੇ ਮਾਤਾ ਤੇ ਪਿਤਾ ਤੇ ਅਸੀਂ ਦੋਵੇਂ ਬੱਚੇ। ਮੇਰੇ ਪਿਤਾ ਜੀ ਰੋਜ਼ ਦਿਹਾੜੀ ਕਰਕੇ ਲਿਆਉਂਦੇ ਸਨ, 6 ਸਿੱਕੇ ਜਿਹੜੇ ਸਨ ਲੋਕਾਂ ਨੂੰ ਦਾਨ ਕਰ ਦਿੰਦੇ ਸਨ, 4 ਸਿੱਕੇ ਹੀ ਘਰ ਲੈ ਕੇ ਆਉਂਦੇ ਸਨ। ਉਹਦੇ ਨਾਲ ਘਰ ਦਾ ਗੁਜ਼ਾਰਾ ਹੁੰਦਾ ਸੀ। ਪਰ ਮੇਰੇ ਪਿਤਾ ਜੀ ਹੁਣ ਅਕਾਲ ਚਲਾਣੇ ਕਰ ਚੁੱਕੇ ਹਨ। ਸਾਡੀ ਜ਼ਿੰਦਗੀ ਦਾ ਨਿਰਵਾਹ ਬੜਾ ਹੀ ਔਖਾ ਹੋ ਗਿਆ ਹੈ। ਅਸੀਂ ਆਪਣੇ ਪਿਤਾ ਜੀ ਅਸੀਂ ਆਪਣੇ ਪਿਤਾ ਜੀ ਦੇ ਬਿਨਾਂ ਜੀ ਵੀ ਨਹੀਂ ਸਕਦੇ। ਤੁਸੀਂ ਸਾਡੇ ਪਿਤਾ ਜੀ ਸਾਨੂੰ ਵਾਪਸ ਕਰ ਦਿਓ। ਉਹਨੇ ਕਿਹਾ, ਠੀਕ ਹੈ, ਜਦੋਂ ਤੱਕ ਘਰ ਪਹੁੰਚੋਗੇ ਤੁਹਾਡੇ ਪਿਤਾ ਜੀ ਤੁਹਾਡੇ ਕੋਲ ਹੋਣਗੇ। ਉਹਨਾਂ ਕਿਹਾ, ਠੀਕ ਹੈ। ਉਹਨਾਂ ਨੇ ਫਿਰ ਜਿੰਨੇ ਰਸਤੇ 'ਚ ਮਿਲੇ ਸੀ ਸਾਰਿਆਂ ਦੇ ਜਵਾਬ ਪੁੱਛੇ। ਸੰਤ ਫਕੀਰ ਨੇ ਇੱਕ ਇੱਕ ਕਰਕੇ ਸਾਰੇ ਜਵਾਬ ਉਹਨਾਂ ਨੂੰ ਦਿੱਤੇ। ਜਦੋਂ ਤੱਕ ਤੁਸੀਂ ਘਰ ਪਹੁੰਚੋਗੇ ਤੁਹਾਡੀ ਗਰੀਬੀ ਵੀ ਦੂਰ ਹੋ ਜਾਵੇਗੀ, ਖੁਸ਼ੀਆਂ ਦੇ ਨਾਲ ਘਰ ਭਰ ਜਾਵੇਗਾ। ਤੁਰਦੇ ਤੁਰਦੇ ਸਭ ਤੋਂ ਪਹਿਲਾਂ ਉਹਨਾਂ ਵੇਖਿਆ ਕਿ ਜਦੋਂ ਦਰਿਆ ਪਾਰ ਕਰਨ ਲੱਗੇ ਤੇ ਬੜਾ ਹੀ ਮ੍ਰਿਤਕ ਸਰੀਰ ਜਿਹੜਾ ਪਿਆ ਹੋਇਆ ਸੀ, ਉਹਦੇ ਕੋਲ ਗਏ ਤੇ ਕਿਹਾ, ਹੁਣ ਮੈਨੂੰ ਦੱਸੋ ਮੇਰੇ ਸਵਾਲ ਦਾ ਜਵਾਬ ਕੀ ਹੈ? ਮੇਰਾ ਸਰੀਰ ਜੇ ਪਾਣੀ ਵਿੱਚ ਨਾ ਜਾਂਦਾ ਤੇ ਨਾ ਗਲਦਾ, ਧੁੱਪੇ ਸੜਦਾ, ਤੇ ਕੀ ਮੇਰੇ ਨਾਲ ਭਾਣਾ ਵਾਪਰ ਰਿਹਾ ਹੈ? ਉਹ ਕਹਿੰਦੇ, ਵੇਖ ਭਰਾਵਾ, ਬੜਾ ਵੱਡਾ ਤੂੰ ਵਿਦਵਾਨ ਸੀ, ਤੇਰੇ ਕੋਲ ਅੰਤਾਂ ਦਾ ਗਿਆਨ ਸੀ, ਐਸੀ ਕੋਈ ਵਿੱਦਿਆ ਕਲਾ ਨਹੀਂ ਸੀ ਜਿਸ ਬਾਰੇ ਤੂੰ ਜਾਣਦਾ ਨਾ ਹੋਵੇਂ, ਪਰ ਤੂੰ ਉਹ ਵਿੱਦਿਆ ਕਲਾ ਕਿਸੇ ਨੂੰ ਦੇ ਨਹੀਂ ਸਕਿਆ, ਆਪਣਾ ਗਿਆਨ ਨਹੀਂ ਵੰਡ ਸਕਿਆ। ਜਦੋਂ ਮਰ ਗਿਆ ਉਹ ਗਿਆਨ ਤੇਰੇ ਅੰਦਰ ਹੀ ਹਿਲਜੁਲ ਕਰਦਾ ਪਿਆ ਹੈ। ਜਦੋਂ ਤੱਕ ਤੂੰ ਗਿਆਨ ਕਿਸੇ ਨੂੰ ਨਹੀਂ ਵੰਡਦਾ ਉਦੋਂ ਤੱਕ ਤੈਨੂੰ ਸ਼ਾਂਤੀ ਨਹੀਂ ਮਿਲੇਗੀ। ਤੂੰ ਇਹ ਕਹਿੰਦੇ ਕਿ ਅੱਛਾ, ਕਹਿੰਦਾ ਕਿ ਹੁਣ ਭਰਾਵਾ ਇਹ ਦੱਸ ਸਾਨੂੰ ਗਿਆਨ ਵੰਡੇਗਾ? ਤੁਸੀਂ ਦੋਵੇਂ ਜਾਣੇ ਮੇਰੇ ਨੇੜੇ ਆਓ। ਉਹ ਮ੍ਰਿਤਕ ਸਰੀਰ ਕਹਿੰਦਾ, ਮੈਂ ਤੁਹਾਨੂੰ ਗਿਆਨ ਦੇ ਦਿੰਦਾ ਹਾਂ। ਉਹਨੇ ਕੰਨ ਨੇੜੇ ਕੀਤੇ ਤੇ ਉਹਨੇ ਸਾਰੀਆਂ ਗਿਆਨ ਦੀਆਂ ਗੱਲਾਂ ਉਹਨਾਂ ਨੂੰ ਦੇ ਦਿੱਤੀਆਂ। ਕਹਿੰਦੇ ਕਿ ਉਹ ਪਲ ਛਿਣ ਦੇ ਵਿੱਚ ਜਿਹੜਾ ਉਸਦਾ ਸਰੀਰ ਸੀ ਉਹ ਗਲ ਸੜ ਗਿਆ ਧੁੱਪ ਦੇ ਨਾਲ ਤੇ ਸਵਾਹ ਹੋ ਗਿਆ। ਕਹਿੰਦੇ ਹੁਣ ਦਰਿਆ ਪਾਰ ਕਰਕੇ ਉੱਥੇ ਉਹਨਾਂ ਨੂੰ ਜਿਹੜੀ ਮੱਛੀ ਮਿਲੀ ਸੀ ਉਹ ਕੰਢੇ ਤੇ ਜਾ ਕੇ ਮਿਲੀ। ਉਹਨੇ ਕਿਹਾ, ਮੇਰੇ ਸਵਾਲ ਦਾ ਜਵਾਬ ਲੈ ਕੇ ਆਏ ਹੋ? ਉਹਨੇ ਕਿਹਾ, ਹਾਂ, ਤੇਰੇ ਸਵਾਲ ਦਾ ਜਵਾਬ ਲੈ ਕੇ ਆਏ ਹਾਂ। ਕਹਿੰਦੀ, ਦੱਸ। ਕਹਿੰਦੇ, ਤੇਰੇ ਅੰਦਰ ਇੱਕ ਐਸਾ ਰਤਨ ਹੈ ਜਿਸ ਦੇ ਕਾਰਨ ਤੂੰ ਐਵੇਂ ਪਰੇਸ਼ਾਨ ਰਹਿੰਦੀ ਹੈ। ਤੂੰ ਉਹ ਰਤਨ ਕਿਸੇ ਨੂੰ ਦੇ ਦੇ। ਉਸ ਰਤਨ ਦੇ ਨਾਲ ਹੀ ਤੇਰੇ ਅੰਦਰ ਇੱਕ ਅੰਮ੍ਰਿਤ ਹੈ। ਉਹ ਰਤਨ ਤੇ ਅੰਮ੍ਰਿਤ ਤੂੰ ਕਿਸੇ ਨੂੰ ਦੇ ਦੇਵੇਂਗੀ ਤਾਂ ਤੇਰੀਆਂ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ। ਕਹਿੰਦੇ, ਉਹ ਮੈਂ ਹੁਣ ਕਿਵੇਂ ਲੱਭਾਂ? ਉਹ ਰਤਨ ਮੈਂ ਕਿਵੇਂ ਦਵਾਂ? ਉਹ ਕਹਿੰਦੀ, ਇਹ ਰਤਨ ਤੇ ਅੰਮ੍ਰਿਤ ਤੁਸੀਂ ਲੈ ਜਾਓ। ਉਹਨੇ ਸਿਰ ਤੋਂ ਰਤਨ ਕੱਢ ਕੇ ਉਹਨਾਂ ਨੂੰ ਦੇ ਦਿੱਤਾ ਤੇ ਆਪਣੇ ਗਲ ਵਿੱਚੋਂ ਕੱਢ ਕੇ ਅੰਮ੍ਰਿਤ ਵੀ ਦੇ ਦਿੱਤਾ। ਹੁਣ ਉਹਨਾਂ ਨੇ ਅੰਮ੍ਰਿਤ ਪੀ ਲਿਆ ਤੇ ਜਿਹੜਾ ਰਤਨ ਸੀ ਆਪਣੇ ਨਾਲ ਲੈ ਕੇ ਚਲੇ ਗਏ ਤੇ ਉਹ ਮੱਛੀ ਦਰਿਆ ਦੇ ਕੰਢੇ ਤੇ ਆ ਕੇ ਆਪਣੇ ਸਵਾਸ ਛੱਡ ਗਈ। ਹੁਣ ਤੁਰਦੇ ਤੁਰਦੇ ਉਹੀ ਖੂਹ ਦੇ ਕੋਲ ਪਹੁੰਚੇ ਜਿੱਥੇ ਸ਼ਾਹੂਕਾਰ ਨੇ ਦੱਸਿਆ ਸੀ ਕਿ ਪਾਣੀ ਖੂਹ ਦਾ ਨਹੀਂ ਆ ਰਿਹਾ। ਤੇ ਉਹਨੇ ਕਿਹਾ, ਮੇਰੇ ਸਵਾਲ ਦਾ ਜਵਾਬ ਪੁੱਛ ਕੇ ਆਏ ਹੋ? ਤੇ ਉਹਨਾਂ ਨੇ ਦੱਸਿਆ ਕਿ ਤੇਰੇ ਨਗਰ ਵਿੱਚ ਇੱਕ ਘਰ ਦੋ ਧੀਆਂ, ਉਹਨਾਂ ਦੇ ਮਾਂ-ਪਿਓ ਮਰਨ ਤੋਂ ਬਾਅਦ ਤੁਸੀਂ ਉਹਨਾਂ ਦੀ ਬਾਤ ਨਹੀਂ ਪੁੱਛੀ। ਕਹਿੰਦੇ ਉਹ ਕਿਸ ਹਾਲਾਤ ਵਿੱਚ ਆਪਣੇ ਜੀਵਨ ਦਾ ਗੁਜ਼ਾਰਾ ਕਰਦੀਆਂ ਪਈਆਂ ਹਨ। ਤੁਸੀਂ ਬਾਹਰ ਦੇ ਲੋਕਾਂ ਦੀ ਮਦਦ ਕਰਨਾ ਚਾਹੁੰਦੇ ਹੋ ਪਰ ਪਿੰਡ ਦੀਆਂ ਧੀਆਂ ਦੇ ਬਾਰੇ ਕਦੀ ਨਹੀਂ ਸੋਚਿਆ। ਕਹਿੰਦਾ, ਫਿਰ ਕੀ ਕੀਤਾ ਜਾਵੇ? ਕਹਿੰਦੇ, ਸਾਰਾ ਨਗਰ ਇਕੱਠਾ ਹੋ ਕੇ ਉਹਨਾਂ ਧੀਆਂ ਦਾ ਵਿਆਹ ਕਰੋ ਤੇ ਜੋ ਤੁਸੀਂ ਦੇ ਸਕਦੇ ਹੋ ਉਹਨਾਂ ਨੂੰ ਆਪਣੇ ਪਿੰਡ ਵਿੱਚੋਂ ਦੇ ਕੇ ਵਿਦਾਇਆ ਕਰ ਦਿਓ।
ਤੁਹਾਡੀ ਸਮੱਸਿਆ ਦਾ ਹੱਲ ਹੋ ਜਾਵੇਗਾ, ਪਾਣੀ ਵੀ ਆ ਜਾਵੇਗਾ। ਹੁਣ ਕਹਿੰਦੇ ਅਸੀਂ ਕਿੱਥੋਂ ਵਰ ਲੱਭਾਂਗੇ? ਉਹ ਕਹਿੰਦੇ ਕਿ ਨਾਲ ਹੀ ਉਹਨਾਂ ਨੇ ਕਿਹਾ, ਤੁਹਾਡੇ ਤੋਂ ਵਧੀਆ ਵਰ ਕਿਹੜਾ ਹੋ ਸਕਦਾ ਹੈ। ਇਸ ਤਰੀਕੇ ਦੇ ਨਾਲ ਫਿਰ ਉਹਨਾਂ ਦਾ ਵਿਆਹ ਵੀ ਕਰ ਦਿੱਤਾ ਗਿਆ ਤੇ ਉਹਨਾਂ ਦੇ ਕੰਮਾਂ ਦੀ ਖੁਲਾਸੀ ਹੋ ਗਈ। ਕਹਿੰਦੇ ਕਿ ਇਸ ਤੋਂ ਬਾਅਦ ਸੱਪ ਦੀ ਵਾਰੀ ਆਈ। ਸੱਪ ਨੂੰ ਕਿਹਾ ਕਿ ਤੇਰੇ ਮੂੰਹ ਵਿੱਚ ਮਣੀ ਸੀ, ਉਹਨੂੰ ਤੂੰ ਬਾਹਰ ਕੱਢ ਦੇ ਤੇ ਲੋਕਾਂ ਦਾ ਭਲਾ ਹੋ ਜਾਵੇਗਾ। ਇੰਨੀ ਕਹਿਣ ਦੀ ਦੇਰ ਸੀ ਕਿ ਜਿਵੇਂ ਕੁੰਡਲੀ ਮਾਰ ਕੇ ਉਹ ਸੱਪ ਬੈਠਾ ਹੋਇਆ ਸੀ, ਉੱਚਾ ਹੋ ਕੇ ਧਰਤੀ ਤੇ ਲੇਟ ਗਿਆ, ਜਿਵੇਂ ਉਸ ਦੀ ਖਲਾਸੀ ਹੋ ਗਈ ਹੋਵੇ। ਹੁਣ ਤੁਰਦੇ ਤੁਰਦੇ ਰੁੱਖ ਦੇ ਕੋਲ ਪਹੁੰਚ ਗਏ। ਰੁੱਖ ਨੇ ਕਿਹਾ, ਮੇਰੇ ਸਵਾਲ ਦਾ ਜਵਾਬ ਲੈ ਕੇ ਆਏ ਹੋ? ਕਹਿੰਦੇ ਉਹਨਾਂ ਨੇ ਉਹਨਾਂ ਨੂੰ ਕਿਹਾ ਕਿ ਜੇ ਪਿਛਲੇ ਜਨਮੇ ਦੇ ਵਿੱਚ ਤੂੰ ਛੋਟੇ-ਛੋਟੇ ਬੱਚਿਆਂ ਦੇ ਕਹਿੰਦੇ ਪਾਠਸ਼ਾਲਾ ਜਾਂ ਗੁਰੂਕੁਲ ਜਾਂ ਆਸ਼ਰਮ ਵਿੱਚ ਤੂੰ ਪੜ੍ਹਾਇਆ ਕਰਦਾ ਸੀ। ਕਹਿੰਦੇ ਤੂੰ ਉਹਨਾਂ ਨੂੰ ਪੜ੍ਹਾਉਂਦਾ ਘੱਟ ਸੀ, ਆਪਣੇ ਪੈਰ ਜ਼ਿਆਦਾ ਘਟਾਉਂਦਾ ਸੀ, ਜਿਵੇਂ ਲੱਤਾਂ ਬਾਹਾਂ ਘਟਾਉਂਦਾ ਸੀ। ਸਾਰਾ ਦਿਨ ਹੀ ਤੂੰ ਇਹੀ ਕੰਮ ਕਰਿਆ ਕਰਦਾ ਸੀ, ਗਿਆਨ ਨਹੀਂ ਸੀ। ਉਹਨਾਂ ਦੇ ਵੱਲੋਂ ਤੈਨੂੰ ਬਦ ਅਸੀਸ ਲੱਗੀ ਹੈ। ਜਿਵੇਂ ਤੈਨੂੰ ਆਪਣੇ ਸਰੀਰ ਦਾ ਇੰਨਾ ਖਿਆਲ ਸੀ, ਤੇਰਾ ਸਰੀਰ ਫਿਰ ਐਵੇਂ ਦਾ ਹੀ ਰਹੇਗਾ। ਉਹ ਕਹਿੰਦੇ ਫਿਰ ਹੁਣ ਇਹਦੇ ਬਦਲੇ ਮੈਂ ਕੀ ਕਰਾਂ? ਉਹਨੇ ਕਿਹਾ, ਜਿੰਨਾ ਤੇਰੇ ਕੋਲ ਗਿਆਨ ਹੈ ਤੂੰ ਵੰਡਣਾ ਆਰੰਭ ਕਰ ਦੇ, ਤੇਰਾ ਸਭ ਕੁਝ ਠੀਕ ਹੋ ਜਾਵੇਗਾ। ਹੁਣ ਉਹ ਰੁੱਖ ਕਹਿੰਦਾ, ਮੈਂ ਕਿੱਥੇ ਗਿਆਨ ਵੰਡਣ ਜਾਵਾਂਗਾ? ਉਹ ਸਾਰਾ ਗਿਆਨ ਉਹਨਾਂ ਨੂੰ ਦੇ ਦਿੰਦਾ ਹੈ। ਇੰਨੀਆਂ ਕਲਾਵਾਂ ਤੇ ਵਿਦਿਆਵਾਂ ਅੱਗੇ ਵੰਡਣਾ ਤੁਸੀਂ ਆਰੰਭ ਕਰ ਦਿਓ। ਇੰਨੀ ਕਹਿਣ ਦੀ ਦੇਰ ਸੀ ਕਿ ਉਹ ਰੁੱਖ ਧਰਤ ਦੇ ਥੱਲੇ ਡਿੱਗ ਜਾਂਦਾ ਹੈ। ਜਦੋਂ ਉਹ ਘਰ ਜਾਂਦੇ ਹਨ ਤਾਂ ਮਾਂ ਵੇਖ ਕੇ ਬੜੀ ਖੁਸ਼ ਹੁੰਦੀ ਹੈ, ਪੁੱਛਦੀ ਹੈ ਕਿ ਇਹ ਕੌਣ ਹਨ? ਉਹ ਸਾਰੇ ਰਾਹ ਦੀਆਂ ਗੱਲਾਂ ਆਪਣੀ ਮਾਤਾ ਨੂੰ ਦੱਸਦੇ ਹਨ। ਆਪਣੇ ਪੁੱਤਾਂ ਨੂੰ ਵੇਖ ਕੇ ਮਾਂ ਬੜੀ ਖੁਸ਼ ਹੋ ਜਾਂਦੀ ਹੈ ਤੇ ਉਹ ਬੱਚੇ ਪੁੱਛਦੇ ਹਨ ਕਿ ਪਿਤਾ ਜੀ ਘਰ ਆ ਗਏ ਹਨ। ਤੇ ਜਦੋਂ ਇੰਨਾ ਸਵਾਲ ਕਰਦੇ ਹਨ ਤੇ ਉਹਨਾਂ ਦੀ ਮਾਂ ਉਹਨਾਂ ਨੂੰ ਸਮਝਾਉਂਦੀ ਹੈ, ਜੋ ਇੱਕ ਵਾਰ ਪਰਮਾਤਮਾ ਦੇ ਕੋਲ ਚਲਿਆ ਜਾਂਦਾ ਹੈ ਉਹ ਫਿਰ ਵਾਪਸ ਨਹੀਂ ਆਉਂਦਾ, ਉਹ ਫਿਰ ਉੱਥੇ ਹੀ ਵਾਸ ਕਰ ਜਾਂਦਾ ਹੈ। ਜਦੋਂ ਉਹਨਾਂ ਬੱਚਿਆਂ ਨੇ ਇਹ ਗੱਲ ਸੁਣੀ ਤਾਂ ਉਹਨਾਂ ਨੂੰ ਸਮਝ ਆ ਗਈ, ਸਾਡੀ ਜਿਹੜੀ ਗਰੀਬੀ ਹੈ ਦੂਰ ਹੋ ਗਈ ਹੈ, ਚੰਗੇ ਦਿਨ ਆਏ ਹਨ। ਉਹ ਪਿਤਾ ਜੀ ਦੇ ਵੱਲੋਂ ਕੀਤੇ ਗਏ 6 ਸਿੱਕਿਆਂ ਦੇ ਦਾਨ ਦਾ ਹੀ ਫਲ ਪ੍ਰਾਪਤ ਹੋਇਆ ਹੈ। ਸੰਤ ਫਕੀਰ ਸਾਨੂੰ ਇਹੀ ਸਮਝਾਉਣਾ ਚਾਹੁੰਦੇ ਸਨ, ਜੋ ਦਾਨ ਪੁੰਨ ਕਰਦਾ ਹੈ, ਪੁੰਨ ਭਾਵੇਂ ਉਹ ਮਨੁੱਖ ਚਲਾ ਵੀ ਜਾਂਦਾ ਹੈ, ਉਹ ਪਰਿਵਾਰ ਦੇ ਜੀਆਂ ਨੂੰ ਹੀ ਮਿਲਦਾ ਹੈ। ਕਹਿੰਦੇ ਇਸ ਤਰ੍ਹਾਂ ਜੋ ਜੋ ਵੀ ਵਿੱਦਿਆ ਕਲਾ ਹੈ, ਜੋ ਚੀਜ਼ਾਂ ਮਿਲਦੀਆਂ ਹਨ, ਲੋਕਾਂ ਦਾ ਭਲਾ ਜ਼ਰੂਰ ਕਰਨਾ ਚਾਹੀਦਾ ਹੈ। ਕਿਸੇ ਚੀਜ਼ ਦੇ ਨਾਲ ਨਿਵਾਜਿਆ ਤੇ ਦਾਨ ਪੁੰਨ ਜ਼ਰੂਰ ਕਰਿਆ ਕਰੋ। ਤੁਹਾਡੇ ਵੱਲੋਂ ਕੀਤਾ ਗਿਆ ਦਾਨ ਪੁੰਨ ਹਮੇਸ਼ਾ ਫਲ ਦਿੰਦਾ ਹੈ। ਤੁਹਾਡੇ ਬੱਚਿਆਂ ਨੂੰ ਜ਼ਰੂਰ ਤੁਹਾਡੇ ਕੀਤੇ ਹੋਏ ਦਾਨ ਦਾ ਫਲ ਜ਼ਰੂਰ ਮਿਲ ਜਾਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।